ਅੱਜ ਅਸੀਂ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਹਾਂ। ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਅੱਜ ਡਾਇਲਸਿਸ ਦੀ, ਤੇ ਫਤਿਹਗੜ੍ਹ ਸਾਹਿਬ ਵਿਖੇ ਅਸੀਂ ਜਿਹੜਾ ਹਸਪੀਟਲ ਹੈ, ਤਿੰਨ ਮਸ਼ੀਨ ਪਹਿਲਾਂ ਚੱਲਦੀਆਂ ਨੇ ਗਵਰਨਮੈਂਟ ਵੱਲੋਂ, ਔਰ ਅਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕੀਤੀ ਸੀ, ਬੈਂਕ ਨੂੰ ਬੇਨਤੀ ਕੀਤੀ ਸੀ। ਅੱਜ ਕੋਟਕ ਬੈਂਕ ਵੱਲੋਂ ਅਹ, ਵਜ਼ੀਰਾਬਾਦ ਜਿਹੜਾ ਸਾਡਾ ਸਰਪੰਚ ਸਾਹਿਬ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਨਵੀਂ ਮਸ਼ੀਨ ਡਾਇਲਸਿਸ ਦੀ ਅੱਜ ਲੋਕਾਂ ਨੂੰ ਸਮਰਪਿਤ ਕਰ ਰਹੇ ਹਾਂ। ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਊਗਾ। ਔਰ ਜਿਹੜੀ ਇਹ ਡਾਇਲਸਿਸ ਦੀ ਮਸ਼ੀਨ ਅ, ਅੱਜ ਇੰਸਟਾਲ ਕੀਤੀ ਗਈ ਹੈ, ਇਹਦੇ ਜਿਹੜੀ ਦੂਜੀਆਂ ਅ, ਮਸ਼ੀਨਾਂ ਨੇ, ਉਹਨਾਂ ਨਾਲੋਂ ਬਹੁਤ ਜ਼ਿਆਦਾ ਫੀਚਰ ਨੇ, ਉਹ ਐਸਐਮਓ ਸਾਹਿਬ ਦੱਸਣਗੇ। ਔਰ ਅਸੀਂ ਇੱਕ ਹੋਰ ਡਾਇਲਸਿਸ ਦੀ ਮਸ਼ੀਨ ਛੇਤੀ ਇੱਥੇ ਇੰਸਟਾਲ ਕਰਾਂਗੇ। ਅ, ਸਾਡਾ ਇਹ ਸਾਰਾ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਲੋਕਾਂ ਨਾਲ ਵਾਅਦਾ ਹੈ ਕਿ ਸਾਰੀਆਂ ਸਹੂਲਤਾਂ ਅਸੀਂ ਲੋਕਾਂ ਨੂੰ ਦੇਣੀਆਂ ਨੇ, ਫ੍ਰੀ ਦੇਣੀਆਂ ਨੇ, ਕਿਉਂਕਿ ਜੇ ਬਾਹਰ ਕਿਤੇ ਡਾਇਲਸਿਸ ਕਰਾਉਣੇ ਕੋਈ ਪੰਦਰਾਂ ਹਜ਼ਾਰ, ਪੰਦਰਾਂ ਸੌ, ਕੋਈ ਦੋ ਹਜ਼ਾਰ, ਕੋਈ ਪੱਚੀ ਸੌ, ਡਾਇਲਸਿਸ ਇੱਕ ਦਿਨ ਛੱਡ ਕੇ ਕਰਾਉਣਾ ਪੈਂਦਾ ਹੈ। ਇਹ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਲੋੜ ਸੀ ਮਸ਼ੀਨਾਂ ਦੀ। ਸੋ ਅਸੀਂ ਕੀ ਕਰਕੇ ਇੱਥੇ ਪੂਰਾ ਕਰਾਂਗੇ। ਔਰ ਅਸੀਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਕਿ ਜਿਹੜੇ ਵਿਸ਼ਵਾਸਾਂ ਨਾਲ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਪੰਜਾਬ ਦੀ ਸੇਵਾ ਦਿੱਤੀ ਹੈ, ਅਸੀਂ ਤੁਹਾਡੀ ਉਮੀਦਾਂ ਤੇ ਪੂਰਾ ਉਤਰਾਂਗੇ। ਔਰ ਜੋ ਪੰਜਾਬ ਸਰਕਾਰ ਦਾ ਏਜੰਡਾ ਹੈ ਸਿਹਤ ਅਤੇ ਐਜੂਕੇਸ਼ਨ, ਉਹ ਤੇ ਅਸੀਂ ਪੂਰਾ ਕੰਮ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀ ਇੰਪਰੂਵਮੈਂਟ ਦਿਖੂਗੀ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾ ਸਕਦਾ।
ਇੱਕ ਵੈਂਟੀਲੇਟਰ ਮਸ਼ੀਨਾਂ ਦੀ ਗੱਲ ਹੋਈ ਸੀ ਪਿੱਛੇ ਵੀ, ਉਹ ਕਿਆ ਪੋਜੀਸ਼ਨ ਉਹਨਾਂ ਦੀ, ਕਿੱਥੇ ਪਹੁੰਚੀ ਹੋਈ ਸੀ?
ਜਿਹੜੀ ਵੈਂਟੀਲੇਟਰ ਮਸ਼ੀਨਾਂ ਦੀ, ਉਹਨਾਂ ਨੇ ਕਹਿਤਾ ਕਿ ਸਾਡੇ ਤੋਂ ਲੈ ਜਾਓ, ਪਰ ਆਪਾਂ ਇੱਥੇ ਜਿਹੜਾ ਆਈਸੀਯੂ ਹੈ ਜਿਹੜਾ, ਉਹ ਛੇਤੀ ਹੋ ਜਾਊਗਾ। ਮੇਰੀ ਮਿਨਿਸਟਰ ਸਾਹਿਬ ਨਾਲ ਵੀ ਗੱਲ ਹੋਈ ਹੈ। ਉਹ ਤੋਂ ਬਾਅਦ ਆਪਾਂ ਵੈਂਟੀਲੇਟਰ ਜਿਹੜੀ ਮਸ਼ੀਨ ਉੱਥੇ ਦਿੱਤੀ ਹੈ, ਉਹਨਾਂ ਨਾਲ ਗੱਲ ਹੋ ਗਈ, ਇੱਥੇ ਆਪਾਂ ਇੰਸਟਾਲ ਕਰਾਂਗੇ ਫਿਰ।
ਡਿਸਟ੍ਰਿਕਟ ਹਸਪੀਟਲ ਫਤਿਹਗੜ੍ਹ ਸਾਹਿਬ ਅ, ਦੇ ਪੇਸ਼ੈਂਟ ਕੇਅਰ ਦੇ ਮਾਮਲੇ ਵਿੱਚ ਮੈਂ ਇਹ ਮਹਿਸੂਸ ਕਰਦਾ ਸਾਡੇ ਐਮਐਲਏ ਸਾਹਿਬ ਲਖਬੀਰ ਸਿੰਘ ਜੀ ਰਾਏ ਜੀ ਦੀ ਰਹਿਨੁਮਾਈ ਦੇ ਅੰਡਰ, ਉਹਨਾਂ ਦੀ ਛਤਰ ਛਾਇਆ ਦੇ ਅੰਡਰ ਬਹੁਤ ਹੀ ਸ਼ਲਾਘਾਯੋਗ ਕੰਮ ਹੁੰਦੇ ਨੇ। ਅੱਜ ਜਿਹੜੀ ਡਾਇਲਸਿਸ ਦੀ ਮਸ਼ੀਨ ਕੋਟਕ ਮਹਿੰਦਰਾ ਬੈਂਕ ਅ, ਵੱਲੋਂ ਇੱਥੇ ਡੋਨੇਟ ਕੀਤੀ ਗਈ ਹੈ, ਇਹ ਬਹੁਤ ਹੀ ਐਡਵਾਂਸ ਕਿਸਮ ਦੀ ਮਸ਼ੀਨ ਹੈ, ਜਿਹੜੀ ਕਿ ਸਾਡੇ ਕੋਲ ਪਹਿਲਾਂ ਲੱਗੀਆਂ ਮਸ਼ੀਨਾਂ ਨਾਲ ਕੁਝ ਐਡੀਸ਼ਨਲ ਫੀਚਰ, ਜਿਵੇਂ ਕਿ ਇਹਦਾ ਸੈਲਫ ਡਿਸਇਨਫੈਕਟੈਂਟ ਹੈ, ਫਲੋ ਰੇਟ ਜ਼ਿਆਦਾ ਹੈ ਤੇ ਸਿੰਗਲ ਨੀਡਲ ਦੀ ਆਪਸ਼ਨ ਇਹਦੇ ਚ ਹੈ। ਇਹਦੇ ਵਿੱਚ ਕੁਝ ਐਡਵਾਂਸ ਫੀਚਰ ਨੇ ਇਸ ਦੇ ਤੇ ਜਿਹੜੇ ਅ, ਮਰੀਜ਼ਾਂ ਦੇ ਅ, ਸਿਹਤ ਸਹੂਲਤਾਂ ਦੇਣ ਦੇ ਵਿੱਚ ਆਪਾਂ ਨੂੰ ਬਹੁਤ ਸਹਾਈ ਹੋਊਗੀ। ਤੇ ਮੈਂ ਇਸ ਦੇ ਨਾਲ ਹੀ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਦਾ ਤੇ ਕੋਟਕ ਮਹਿੰਦਰਾ ਬੈਂਕ ਵੀ ਦਾ ਕਿ ਇਹਨਾਂ ਦੇ ਐਫਰਟਸ ਕਰਕੇ ਆਪਾਂ ਲੋਕਾਂ ਦੀ ਸੇਵਾ ਕਰ ਸਕਦੇ।